ਪਿੰਡ ਵਾਲੇ ਤੰਗ ਹੋਏ ਇੱਕ ਬਲੌਗਰ ਤੋਂ, ਕਹਿੰਦੇ ਵੀ ਤੂੰ ਅਸ਼ਲੀਲ ਵੀਡੀਓ ਪਾਉਣਾ, ਪਰ ਉਹ ਬਲੌਗਰ ਕਹਿੰਦਾ ਵੀ ਮੇਰੀ ਕੋਈ ਵੀਡੀਓ ਮਰਜ਼ੀ ਚੱਕ ਕੇ ਦੇਖ ਲਓ, ਜੇ ਮੈਂ ਕੁਝ ਸ਼ਬਦ ਗਲਤ ਬੋਲਿਆ ਹੋਇਆ ਜਾਂ ਮੈਂ ਉਹ 'ਚ ਕੋਈ ਅਸ਼ਲੀਲ ਗਲਤ ਗੱਲ ਬੋਲੀ ਹੋਈ ਜਾਂ ਕੋਈ ਅਸ਼ਲੀਲ ਅੰਗ ਪ੍ਰਦਰਸ਼ਨ ਕੀਤਾ ਹੋਵੇ ਜਾਂ ਕੁਝ ਵੀ ਆ, ਫੇਰ ਮੈਨੂੰ ਕਹਿ ਦਿਓ। ਪਰ ਉਹ ਬੰਦਾ ਕਹਿੰਦਾ ਵੀ ਮੇਰੀ ਇਹਨਾਂ ਤੋਂ ਗਰੀਬੀ ਨਹੀਂ ਤੇ ਗਰੀਬੀ ਦੂਰ ਕੀਤੀ, ਇਹਨਾਂ ਨੂੰ ਤੰਗ ਕਰਦੀ ਆ। ਕਹਿੰਦਾ ਜੇ ਮੈਂ ਕਿਸੇ ਦੇ ਸੀਰੀ ਲੱਗਿਆ ਹੁੰਦਾ, ਮੇਰੀ ਘਰ ਵਾਲੀ ਕਿਸੇ ਦੇ ਭਾਂਡੇ ਮਾਂਜਦੀ ਹੁੰਦੀ, ਮੈਂ ਕਹਿੰਦਾ ਇਹ ਬੰਦੇ ਫੇਰ ਖੁਸ਼ ਹੋਣੇ ਸੀ। ਅੱਜ ਮੈਂ ਆਪਦੀ ਗੱਡੀ ਵਧੀਆ ਲੈ ਲਈ, ਆਪਦੇ ਘਰ ਵਧੀਆ ਬਣਾ ਲਿਆ ਤੇ ਅੱਜ ਮੈਂ ਆਪਦੇ ਲੀੜੇ ਕੱਪੜੇ ਚੰਗੇ ਪਾਉਣ ਲੱਗ ਗਿਆ ਤੇ ਮੈਂ ਬਾਈ ਆਪਦੀ ਘਰ ਵਾਲੀ ਨਾਲ ਵੀਡੀਓ ਬਣਾਉਣਾ, ਮੈਂ ਕਿਸੇ ਹੋਰ ਕੋਈ ਗਲਤ ਵੀਡੀਓ ਨਹੀਂ ਬਣਾਉਂਦਾ। ਕਹਿੰਦਾ ਵੀ ਇੰਦੂ ਵੱਧਾ ਗਾਣੇ ਵੀ ਕਹਿੰਦਾ ਗੰਦੇ ਹੁੰਦੇ ਆ ਜਾਂ ਕੋਈ ਡਾਂਸਰਾਂ ਹੁੰਦੀਆਂ ਜਿਹੜੀਆਂ ਵਿੱਚ ਮਾਡਲਾਂ ਹੁੰਦੀਆਂ, ਉਹ ਅੱਧ ਨੰਗੀਆਂ ਹੁੰਦੀਆਂ, ਉਹਨਾਂ ਦੇ ਵੇਖ ਲਓ ਕੀ ਹਾਲ ਹੁੰਦੇ ਆ। ਮੈਂ ਉਹਨਾਂ ਨਾਲ ਤਾਂ ਚੰਗਾ ਹੀ ਆ, ਪਰ ਮੈਥੋਂ ਕਹਿੰਦਾ ਮੈਂ ਗਰੀਬ ਕਰਕੇ ਮੇਰੇ ਤੇ ਹਰ ਇੱਕ ਬੰਦਾ ਆ ਕੇ ਚੜ੍ਹ ਜਾਂਦਾ। ਕਹਿੰਦਾ ਵੀ ਜਿਹੜੇ ਵੱਡੇ ਵੱਡੇ ਬਲੌਗਰ ਆ, ਜਿਹੜੇ ਆਪਦੀਆਂ ਜਨਾਨੀਆਂ ਦੇ ਅੰਗ ਦਿਖਾਉਂਦੇ ਆ, ਪ੍ਰਦਰਸ਼ਨ ਕਰਦੇ ਆ, ਪੂਰਾ ਫੁੱਲ ਰੱਜ ਕੇ ਉਹ ਗੱਲਾਂ ਬਾਤਾਂ ਕਰਦੇ ਆ, ਕਹਿੰਦਾ ਉਹਨਾਂ ਨੂੰ ਕੋਈ ਨਹੀਂ ਬੋਲਦਾ ਕਿਉਂਕਿ ਉਹਨਾਂ ਤੋਂ ਡਰਦੇ ਆ ਵੀ ਉਹਨਾਂ ਕੋਲ ਰੁਪਈਏ ਚਾਰ ਹੈਗੇ ਆ ਵੀ ਸਾਡੀ ਬੂਥ ਲਵਾ ਦੇਣਗੇ। ਮੇਰੇ ਕੋਲੇ ਕਹਿੰਦਾ ਇਹ ਗੱਲਾਂ ਕਰਦੇ ਆ। ਆਪਾਂ ਬਲੌਗਰ ਨਾਲ ਗੱਲ ਕਰਾਉਂਦੇ ਆ, ਜਿਹੜੇ ਬੰਦੇ ਨੇ ਵਿੱਚ ਬਹੁਤ ਔਖਾ ਹੋਇਆ, ਪੰਚਾਇਤ ਇਕੱਠੀ ਕੀਤੀ, ਦੁਖੀ ਆ ਲੋਕਾਂ ਤੋਂ। ਆ ਜਾ ਬਈ ਮਾੜਾ ਜਿਹਾ ਖਿੱਚ ਕੇ ਯਾਰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰੀ ਸਿੱਧੂ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਇੱਕ ਤੁਹਾਡੇ ਇੱਕ ਦਿਨਾਂ ਦਾ ਮੁੱਦਾ ਉੱਠਿਆ ਹੋਇਆ ਬਲੌਗਰਾਂ ਤੇ, ਜਿਹੜੇ ਕਹਿੰਦੇ ਇਹ ਗੰਦ ਪਾਉਂਦੇ ਆ, ਇਹ ਅਸ਼ਲੀਲ ਵੀਡੀਓ ਪਾਉਂਦੇ ਆ, ਇਹ ਜਨਾਨੀਆਂ ਦੇ ਅੰਗ ਪ੍ਰਦਰਸ਼ਨ ਕਰਦੇ ਆ, ਵੀ ਇਹਨਾਂ ਦੀਆਂ ਜਨਾਨੀਆਂ ਦੀਆਂ ਹਿੱਕਾਂ ਦਿਖਾਉਂਦੇ ਆ ਜਾਂ ਉਹਨਾਂ ਦੇ ਚਿੱਤਰ ਦਿਖਾਈ ਜਾਂਦੇ ਆ। ਕੀ ਗੱਲਬਾਤ ਆ, ਕੀ ਮਸਲਾ ਹੈ, ਬਾਈ ਨਾਲ ਗੱਲਬਾਤ ਕਰਕੇ ਆਪਾਂ ਪੁੱਛਦੇ ਹਾਂ ਉਹਨੂੰ ਕੀ ਰੌਲਾ ਪਿਆ ਇਹਨਾਂ ਦਾ, ਕੀ ਗੱਲਬਾਤ ਹੋਈ ਆ। ਸਤਿ ਸ਼੍ਰੀ ਅਕਾਲ।
ਬਈ ਲੋਕਾਂ ਨੇ ਸਾਡਾ ਠੇਕਾ ਲਿਆ ਹੋਇਆ।
ਕਾਹਦਾ?
ਠੇਕਾ ਲਿਆ ਹੋਇਆ ਵੀ ਇਹਨਾਂ ਨੂੰ ਅਸੀਂ ਸਹੀ ਰੱਖਣਾ। ਵੀ ਯਾਰ ਲੋਕਾਂ ਨੂੰ, ਬਈ ਯਾਰ ਲੋਕਾਂ ਨੇ ਸਾਡਾ ਠੇਕਾ ਲਿਆ।
ਗੱਲ ਕੀ ਆ?
ਗੱਲ ਕੁਛ ਵੀ ਨਹੀਂ ਹੈਗੀ ਬਈ, ਮੈਂ ਤਾਂ ਮੇਰੀ ਘਰ ਵਾਲੀ ਵਲੌਗ ਬਣਾਉਣੇ ਆ ਵੀ ਲੋਕਾਂ ਨੂੰ ਕੀ ਚੱਕਰ ਆ ਯਾਰ ਬਈ। ਠੀਕ ਹੈ, ਉਹ ਕਹਿੰਦੇ ਵੀ ਨੰਗੇਜ ਵਿਖਾਉਣੇ ਆ। ਮੇਰੀ ਵੀਡੀਓ ਕੋਈ ਵੇਖ ਲਾ ਬਈ, ਜੇ ਨੰਗੇਜ ਹੋਇਆ ਤਾਂ। ਠੀਕ ਹੈ, ਅਸੀਂ ਪਰਿਵਾਰਕ ਵੀਡੀਓ ਬਣਾਉਣੇ ਆ, ਮੇਰੇ ਜਵਾਕ ਨਾਲ, ਮੈਂ ਆਪਦੀ ਘਰ ਵਾਲੀ ਨਾਲ, ਠੀਕ ਹੈ, ਆਪਣੇ ਪਰਿਵਾਰ ਨੂੰ ਵਿਖਾਉਣਾ। ਲੋਕ ਕਹਿੰਦੇ ਵੀ ਤੁਸੀਂ ਆਪਦੀ ਘਰ ਵਾਲੀ ਵਿਖਾ ਕੇ ਪੈਸਾ ਕਮਾਉਣੇ ਆ। ਬਈ ਯਾਰ ਮੇਰੀ ਘਰ ਵਾਲੀ, ਮੇਰਾ ਪਰਿਵਾਰ, ਮੈਂ ਵਿਖਾਵਾਂ ਭਲਾ ਨਾ ਵਿਖਾਵਾਂ, ਮੇਰੀ ਮਰਜ਼ੀ। ਤਾਂ ਲੋਕਾਂ ਨੂੰ ਕੀ ਦਿੱਕਤ ਆ ਬਈ ਯਾਰ? ਰੋਜ਼ ਇੱਕ ਨਵਾਂ ਮੁੱਦਾ ਖੜਾ ਕਰ ਲੈਂਦੇ ਆ ਵੀ ਤੁਹਾਨੂੰ ਐਂ ਕਰ ਦਾਂਗੇ, ਤੁਹਾਨੂੰ ਉਹ ਕਰ ਦਾਂਗੇ, ਤੁਹਾਨੂੰ ਫਲਾਨਾ ਧਮਕਾ ਕਰ ਦਾਂਗੇ। ਵੀ ਦੱਸ ਅਸੀਂ ਬਈ ਇਹ ਕੀ ਮਾੜਾ ਕਰਤਾ ਯਾਰ?
ਕੀ ਐਂ ਤਾਂ ਨਹੀਂ ਵੀ ਜਿਹੜੇ ਉਹ ਲੋਕ ਪਬਲਿਸਿਟੀ ਭਾਲਦੇ ਹੋਣ ਤੁਹਾਡੇ ਨਾਲ ਲੜ ਕੇ?
ਬਈ ਹੋਰ ਉਹੀ ਤਾਂ ਮੈਂ ਕਹਿੰਦਾ ਵੀ ਸਟੰਟ ਭਾਲਦੇ ਆ, ਇੱਕ ਉਹਨਾਂ ਨੂੰ ਮੁੱਦਾ ਚਾਹੀਦਾ ਬਸ ਵੀ ਇਹਨਾਂ ਨਾਲ ਵੀ ਅਸੀਂ ਬੋਲਣਾ, ਬਹਿਸ ਕਰਨੀ ਆ ਤੇ ਜਿਹਦੇ ਕਰਕੇ ਸਾਡਾ ਚੈਨਲ ਚੱਲਣਾ। ਠੀਕ ਹੈ, ਅਸੀਂ ਮਿਹਨਤ ਨਾਲ ਕੰਮ ਚਲਾਇਆ ਬਈ, ਅਸੀਂ ਜਿਵੇਂ ਮਰਜ਼ੀ ਚਲਾਇਆ। ਲੋਕ ਸਾਨੂੰ ਕਹਿੰਦੇ ਵਲਗਰ, ਸਾਨੂੰ ਕਹਿੰਦੇ ਵਲਗਰ ਬਣਾਉਂਦੇ ਆ ਵੀਡੀਓ, ਇਹ ਲੱਚਰਤਾ ਫੈਲਾਉਂਦੇ ਆ। ਬਈ ਗਾਣਿਆਂ ਦੇ ਵਿੱਚ ਲੱਚਰਤਾ ਨਹੀਂ ਹੁੰਦੀ? ਗਾਣਿਆਂ ਦੇ ਵਿੱਚ ਵੀਡੀਓ ਕਿਵੇਂ ਹੁੰਦੀ ਆ? ਗੰਦੇ ਕੱਪੜੇ, ਤੂੰ ਆਪਦੇ ਪਰਿਵਾਰ ਮੂਹਰੇ ਬਹਿ ਕੇ ਵੇਖ ਲੇਗਾ ਸਾਰੀ ਵੀਡੀਓ?
ਨਹੀਂ, ਬਹੁਤ ਬਹੁਤ ਇਹੋ ਜਿਹੀਆਂ ਵੀਡੀਓ ਜਿਹੜੀਆਂ ਗਾਣਿਆਂ ਦੇ ਵਿੱਚ ਵੀ, ਗਾਣੇ ਇਹੋ ਜਿਹੇ ਵੇਖੇ ਆ ਜਿਹੜੇ ਜਿਨ੍ਹਾਂ ਦੇ ਵਿੱਚ ਜਨਾਨੀਆਂ ਦੀਆਂ ਮਾਡਲਾਂ ਜਿਹੜੀਆਂ ਹੁੰਦੀਆਂ, ਉਹ ਅੱਧੀਆਂ ਨੰਗੀਆਂ ਹੁੰਦੀਆਂ। ਤੇ ਇੱਕ ਕਈ ਸਿੰਗਰ ਇਹੋ ਜਿਹੀਆਂ ਕੁੜੀਆਂ ਜਿਹੜੀਆਂ ਬਾਹਰਲੀਆਂ, ਕੋਈ ਜੰਮੀਆਂ ਪਲੀਆਂ ਇੱਥੇ ਆ ਪਰ ਹੁਣ ਬਾਹਰਲੇ ਦੇਸ਼ 'ਚ ਆ, ਉਹ ਵੀਡੀਓ ਬਣਾਉਂਦੀਆਂ ਜਾਂ ਗਾਣੇ ਗਾਉਂਦੀਆਂ, ਉਹ ਆਪਦੇ ਤੋਂ ਜ਼ਿਆਦਾ ਨੰਗੀਆਂ ਦਿਖਾਉਂਦੀਆਂ, ਉਹਨਾਂ ਦੀ ਹਿੱਕ ਵੀ ਨੰਗੀ ਹੁੰਦੀ ਆ, ਅੱਧੇ ਅੱਧੇ ਕੱਪੜੇ ਪਾਏ ਹੁੰਦੇ ਆ। ਪਰ ਇਹਨਾਂ ਦੇ ਮੈਂ ਬਲੌਗ ਵੇਖਿਆ, ਉਹਦੇ ਵਿੱਚ ਕੋਈ ਨੰਗੇਜ ਨਹੀਂ, ਸਹੀ ਹੁੰਦਾ, ਪਰ ਲੋਕਾਂ ਨੂੰ ਪਤਾ ਨਹੀਂ ਕੀ ਤਕਲੀਫ ਆ ਜਿਹੜੀ ਤੁਹਾਡੇ ਮਗਰ ਪਏ ਹੋਏ ਆ।
ਬਈ ਲੋਕਾਂ ਨੂੰ ਇਹ ਤਕਲੀਫ ਆ ਬਸ ਵੀ ਤੁਸੀਂ ਵੀ ਪੈਸਾ ਕਿਉਂ ਕਮਾ ਰਹੇ ਹੋ? ਸਾਡੇ ਕੋਲ ਚੰਗੀ ਗੱਡੀ ਲੈ ਲਈ ਬਈ, ਮੈਂ ਚੰਗੇ ਪੈਸੇ ਕਮਾ ਰਿਹਾ। ਜੇ ਮੈਂ ਕਿਸੇ ਦੇ ਸੀਰੀ ਲੱਗਿਆ ਹੁੰਦਾ, ਮੇਰੀ ਘਰ ਵਾਲੀ ਕਿਸੇ ਦੇ ਕੱਪੜੇ ਭਾਂਡੇ ਧੋਂਦੀ ਹੁੰਦੀ, ਪੋਚਾ ਲਾਉਂਦੀ ਹੁੰਦੀ ਕਿਸੇ ਜ਼ਿਮੀਂਦਾਰ ਭਰਾ ਦੇ, ਹੈਂ, ਤਾਂ ਫਿਰ ਸਾਨੂੰ ਕਹਿਣਾ ਸੀਗਾ ਬਈ ਇਹ ਵਧੀਆ ਕੰਮ ਆ, ਹਾਂ ਹੁਣ ਸਹੀ ਆ ਇਹ। ਯਾਰ ਬਈ ਅਸੀਂ ਆਪਦੀ ਹੈਸੀਅਤ ਤੋਂ ਵੱਧ ਕੇ ਕੰਮ ਕਰ ਰਹੇ ਹਾਂ, ਅਸੀਂ ਪੈਸਾ ਵੱਧ ਕੇ ਕਮਾ ਰਹੇ ਹਾਂ, ਸਾਡੀ ਔਕਾਤ ਨਾਲੋਂ ਵੱਧ ਅਸੀਂ ਕੰਮ ਕਰ ਰਹੇ ਹਾਂ, ਸਾਨੂੰ ਪੈਸਾ ਬਹੁਤ ਬਣ ਰਿਹਾ। ਤੇ ਬਈ ਯਾਰ ਲੋਕਾਂ ਨੂੰ ਕੀ ਤਕਲੀਫ ਆ? ਲੋਕਾਂ ਨੂੰ ਇਹ ਆ ਵੀ ਇਹ ਬੰਦੇ ਬਈ ਕਿਸੇ ਦੇ ਦਿਹਾੜੀ ਲੱਗੇ ਹੁਣ, ਇਹਦੇ ਜਵਾਕ ਭੁੱਖੇ ਮਰਨ, ਇਹ ਸਰਕਾਰੀ ਸਕੂਲਾਂ 'ਚ ਪੜ੍ਹਨ। ਵੀ ਜੇ ਅਸੀਂ ਆਪਦਾ ਬਈ ਮਿਹਨਤ ਕਰਕੇ ਅਸੀਂ ਕੁਛ ਕਰ ਰਹੇ ਹਾਂ ਤੇ ਲੋਕਾਂ ਨੂੰ ਕੀ ਤਕਲੀਫ ਆ ਯਾਰ?
ਤੇਰੀ ਗਰੀਬੀ ਕਰਕੇ ਤਾਂ ਨਹੀਂ ਤੇਰੇ ਮਗਰ ਪਏ ਫਿਰਦੇ ਲੋਕ।
ਮੇਰੀ ਤੂੰ ਐਂ ਵੇਖ ਬਈ, ਵੀਡੀਓ ਤੇ ਗਾਣੇ ਵੇਖ ਲੈ, ਵਿੱਚ ਕੀ ਰਿਵਾਲਵਰ, ਠੀਕ ਹੈ, ਚਿੱਟੇ ਦਾ, ਸਮੈਕ ਦਾ, ਆਸ਼ਕੀ, ਲੱਚਰਤਾ, ਜੱਟੀਏ ਤੈਨੂੰ ਉਹ ਕਰ ਦੂੰ, ਜੱਟਾ ਵੇ ਐਂ ਹੋ ਗਿਆ। ਤੁਸੀਂ ਇਹ ਵੇਖ ਲਓ ਵੀ ਕਿੰਨਾ ਕੁਛ ਕਿਹੋ ਜਿਹੇ ਗਾਣੇ ਆਉਂਦੇ ਆ ਬਈ, ਠੀਕ ਹੈ। ਉਹਨਾਂ ਨਾਲੋਂ ਅਸੀਂ ਕੀ ਮਾੜਾ ਕਰ ਰਹੇ ਹਾਂ? ਸਾਡੇ ਵੀਡੀਓ ਵੇਖ ਲਈ ਤੇ ਉਹਨਾਂ ਦੀਆਂ ਵੀਡੀਓ ਵੇਖ ਲਈ। ਤੂੰ ਵੀ ਗਾਣੇ ਦੀ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਨਹੀਂ ਵੇਖ ਸਕਦਾ ਤੇ ਸਾਡੀ ਪਰਿਵਾਰ ਦੇ ਵਿੱਚ ਬਹਿ ਕੇ ਵੀਡੀਓ ਵੇਖ ਸਕਦਾ। ਅਸੀਂ ਲੱਚਰਤਾ ਨਹੀਂ ਬੋਲਦੇ, ਲੱਚਰਤਾ ਵਿਖਾਉਂਦੇ ਨਹੀਂ, ਠੀਕ ਹੈ। ਸਾਨੂੰ ਮਾੜਾ ਕਿਉਂ ਬੋਲਿਆ ਜਾਂਦਾ? ਮੈਂ ਤਾਂ ਇਹੀ ਕਹਿਣਾ ਵੀ ਲੋਕਾਂ ਨੂੰ ਕੀ ਤਕਲੀਫ ਆ? ਮੇਰੇ ਪਿੰਡ ਦੇ ਵਿੱਚ ਪੰਚਾਇਤਾਂ ਕਰਦੇ ਆ ਲੋਕ, ਸਾਡੇ ਘਰਾਂ ਦੇ ਵਿੱਚ ਸਾਨੂੰ ਗਾਲਾਂ ਕੱਢਦੇ ਆ ਲੋਕ। ਕਿਉਂ ਕੱਢਦੇ ਆ ਬਈ? ਸਾਡਾ ਪਰਿਵਾਰ ਨੇ ਹੈ ਨਹੀਂ, ਅਸੀਂ ਰੋਟੀ ਨਹੀਂ ਖਵਾਉਣੀ ਉਹਨਾਂ ਨੂੰ? ਜੇ ਮੇਰੀ ਘਰ ਵਾਲੀ, ਹਾਂ ਠੀਕ ਹੈ ਕੰਮ, ਨਾਲੇ ਭਰਜਾਈ ਕਹਿ ਕਹਿ ਕੇ ਛੇੜਦੇ। ਤੇ ਅੱਜ ਅਸੀਂ ਆਪਦੇ ਹਿੰਮਤ ਦੇ ਪੈਸੇ ਕਮਾ ਰਹੇ ਸੀ, ਮਿਹਨਤ ਦੇ ਪੈਸੇ ਕਮਾ ਰਹੇ, ਤਾਂ ਲੋਕਾਂ ਨੂੰ ਕੀ ਟੈਨਸ਼ਨ ਆ ਯਾਰ? ਕਾਹਦੀ ਉਹਨਾਂ ਨੂੰ ਕਾਹਦੀ ਪ੍ਰੋਬਲਮ ਆ?
ਕਿਤੇ ਲੋਕਾਂ ਨੂੰ ਤਾਂ ਇਹ ਨਹੀਂ ਤਾਂ ਨਹੀਂ ਕਿਤੇ ਗਰੀਬੀ ਚ ਉੱਠੇ ਕਰਕੇ ਵੀ ਅੱਜ ਇਹ ਕਾਮਯਾਬ ਹੋਈ ਜਾਂਦੇ ਆ, ਵੀ ਇਹ ਚੰਗੇ ਪੈਸੇ ਕਮਾਈ ਜਾਂਦੇ।
ਬਸ ਇਹੀ ਮੇਨ ਗੱਲ ਆ ਵੀ ਸਾਡੇ ਘਰ, ਸਾਡੇ ਸਰੀਕੇ ਕਿਵੇਂ ਬਣ ਗਏ, ਸਾਡੇ ਬਰਾਬਰ ਕਿਵੇਂ ਬੈਠੇ, ਸਾਡੇ ਸਾਹਮਣੇ ਕਿਉਂ ਘਰ ਪਾਈ ਬੈਠੇ, ਸਾਡੇ ਨਾਲ ਜੋੜਵੇਂ ਭਰ ਕੇ ਪਾਈ ਬੈਠੇ, ਸਾਡੇ ਸਾਹਮਣੇ ਕੋਠੀਆਂ ਕਿਵੇਂ ਪਾ ਲਈਆਂ ਇਹਨਾਂ ਨੇ।
ਇਹ ਬਾਈ ਦੀ ਗੱਲ ਤਾਂ ਸਹੀ ਆ ਵੀ ਜਿਹੜੇ ਹੁਣ ਮੰਨ ਕੇ ਚੱਲੇ ਗਰੀਬੀ ਚ ਉੱਠਿਆ ਤਾਂ ਹੀ ਇਹਦੇ ਬਾਹਲੇ ਮਗਰ ਪਏ ਫਿਰਦੇ ਆ। ਬਲੌਗਰ ਤਾਂ ਇਹੋ ਜਿਹੇ ਹੋਰ ਪਏ ਆ ਜਿਨ੍ਹਾਂ ਕੋਲੇ ਚਾਰ ਪੈਸੇ ਆ, ਚੰਗਾ ਗੱਡੀਆਂ, ਉਹਨਾਂ ਨੂੰ ਜਮਾਂ ਨਹੀਂ ਬੋਲਦੇ। ਉਹ ਆਪਦੀਆਂ ਜਨਾਨੀਆਂ ਵੀ ਦਿਖਾਈ ਜਾਂਦੇ, ਉਹਨਾਂ ਨੂੰਹਾਂ ਵੀ ਦਿਖਾਈ ਜਾਂਦੇ ਆ, ਆਪਦੀਆਂ ਕੁੜੀਆਂ ਵੀ ਦਿਖਾਈ ਜਾਂਦੇ ਆ। ਤੇ ਦਿਖਾਉਂਦੇ ਵੀ ਕੀ ਆ, ਤੁਹਾਨੂੰ ਵੀ ਪਤਾ ਕੈਮਰਾ ਕਿੱਥੋਂ ਸਟਾਰਟ ਕਰਦੇ ਤੇ ਕਿੱਥੇ ਬੰਦ ਕਰਦੇ ਆ।
ਅੱਜ ਬਈ ਪਛਤਾਵਾ ਹੋ ਰਿਹਾ ਵੀ ਮੈਂ ਪੰਜਾਬ ਦੇ ਵਿੱਚ ਪਲਿਆ ਹੋਇਆ। ਅੱਜ ਮੈਂ ਸੋਚਦਾ ਵੀ ਮੈਂ ਬਾਹਰ ਕਿਸੇ ਕੰਟਰੀ 'ਚ ਪੈਦਾ ਹੋਇਆ ਹੁੰਦਾ, ਮੁੰਬਈ 'ਚ ਹੁੰਦਾ ਜਾਂ ਚੰਡੀਗੜ੍ਹ ਏਰੀਏ 'ਚ ਉੱਧਰ ਹੋਰ ਪਾਸੇ ਪੈਦਾ ਹੋਇਆ ਹੁੰਦਾ ਤਾਂ ਵਧੀਆ ਸੀ, ਠੀਕ ਹੈ।
ਇਹ ਗੱਲ ਤਾਂ ਤੇਰੀ ਸਹੀ ਹੈ, ਜਿਹੜੇ ਚੰਡੀਗੜ੍ਹ ਹੁੰਦੇ ਆ ਜਾਂ ਦਿੱਲੀ ਹੁੰਦੇ ਆ, ਮੁੰਬਈ ਹੁੰਦੇ ਆ, ਗੰਦ ਤਾਂ ਅਕਸਰ ਉਹ ਵੀ ਪਾਈ ਜਾਂਦੇ ਆ, ਕਿਉਂਕਿ ਜਿੰਨਾ ਗੰਦ ਉਹ ਬਾਹਰਲੀਆਂ ਸਟੇਟਾਂ ਵਾਲੇ ਪਾਉਂਦੇ ਆ ਉਹਨੇ ਪੰਜਾਬ 'ਚ ਨਹੀਂ ਪਾਉਂਦੇ।
ਹਾਂ, ਤੁਸੀਂ ਯਾਰ ਰੀਲਾਂ ਕੱਢ ਲਓ ਬਈ, ਯਾਰ ਰੀਲਾਂ ਕੱਢ ਲਓ, ਕਿੰਨੀ ਲੱਚਰਤਾ। ਇਹ ਕਹਿੰਦੇ ਵੀ ਸਾਡੇ ਜਵਾਕ ਵੇਖ ਕੇ ਸਾਨੂੰ ਖਰਾਬ ਹੁੰਦੇ ਆ। ਮੇਰੀ ਵੀਡੀਓ ਵੇਖ ਕੇ ਜੇ ਮੇਰੇ ਕਿਸੇ ਦਾ ਜਵਾਕ ਖਰਾਬ ਹੁੰਦਾ ਹੋਇਆ ਨਾ ਤਾਂ ਮੈਨੂੰ ਨੀਵੀਂ ਥਾਂ ਬਹਾ ਦਿਓ। ਤੇ ਉਹਨਾਂ ਦੇ ਜਵਾਕ ਜੇ ਸਾਨੂੰ ਵੇਖ ਕੇ ਗਲਤ ਚੀਜ਼ਾਂ ਕਰਦੇ ਆ ਤੇ ਉਹਨਾਂ ਨੂੰ ਇਹ ਉਹਨਾਂ ਦੇ ਜਵਾਕ ਸਹੀ ਇਹ ਚੀਜ਼ਾਂ ਨਹੀਂ ਸੋਚਦੇ ਵੀ ਕਿੰਨੀ ਗਰੀਬੀ 'ਚ ਉੱਠ ਕੇ ਬੰਦੇ ਨੇ ਗੱਡੀ ਲਈ ਹੈ ਤੇ ਕਿੰਨੀ ਗਰੀਬੀ 'ਚ ਉੱਠ ਕੇ ਬੰਦੇ ਨੇ ਆਪਦੀ ਮਿਹਨਤ ਦੇ ਪੈਸੇ ਕਮਾਏ ਆ। ਇਹ ਚੀਜ਼ ਨਹੀਂ ਸੋਚ ਸਕਦਾ ਅਗਲਾ।
ਗੱਲ ਤਾਂ ਇਹੀ ਆ ਨਾ, ਜਿਹੜੀ ਹੁਣ ਮੰਨ ਕੇ ਚੱਲ ਜਿਹੜੇ ਜਵਾਕ ਆ, ਜਵਾਕਾਂ ਨੂੰ ਪਹਿਲੀ ਗੱਲ ਤਾਂ ਹੁਣ ਆਪਣੀਆਂ ਬੁੜੀਆਂ ਨੇ ਜਾਣ ਜਾਣ ਕੇ ਅਡਿਕਟਡ ਕੀਤੇ ਵੇ ਆ, ਫੋਨ ਫੜਾਏ ਆ।
ਸੋਚਣਸ਼ੀਲਤਾ। ਹਾਂ,
ਕਿਉਂ ਫੜਾਇਆ? ਕਿਉਂਕਿ ਬਈ ਜਦੋਂ ਅਗਲਾ ਕਹਿੰਦਾ ਵੀ ਆਹ ਫੋਨ ਵੇਖ ਲਾ ਓਏ, ਐਂ ਵੇਖ ਲਾ, ਅਸੀਂ ਕੰਮ ਕਰਨ ਲੱਗੇ। ਉਹ ਜਵਾਕ ਬਈ ਉਹਦੇ ਆਦੀ ਹੋ ਜਾਂਦੇ ਆ। ਤੇ ਉੱਥੇ ਕੀ ਪਤਾ ਕਿਸੇ ਦੇ ਮਾਂ ਪਿਓ ਨੂੰ ਵੀ ਉਹ ਕੀ ਵੇਂਹਦੇ ਆ। ਉਹ ਕਾਰਟੂਨ ਵੇਂਹਦੇ ਆ, ਕਲਾਸਾਂ ਲਾਉਂਦੇ ਆ ਕਿ ਕੀ ਪੋਰਨ ਫਿਲਮ ਵੇਖੀ ਜਾਂਦੇ ਆ। ਕੋਈ ਉਹੋ ਜਿਹੀ ਹੈਗੀ ਨਹੀਂ। ਤੇ ਪਰ ਜਿਹੜੀ ਤੁਹਾਡੇ ਬਲੌਗ ਆ ਮੈਂ ਵੇਖਿਆ, ਉਹ ਵਧੀਆ ਬਲੌਗ ਹੁੰਦੇ ਆ, ਕੋਈ ਇਹੋ ਜਿਹਾ ਨੰਗੇਜ ਨਹੀਂ ਹੁੰਦਾ, ਤੁਹਾਡੀਆਂ ਗੱਲਾਂ ਬਾਤਾਂ ਵਧੀਆ ਹੁੰਦੀਆਂ। ਪਰ ਲੋਕਾਂ ਨੂੰ ਕੀ ਤਕਲੀਫ ਹੋਈ ਇਹ ਜੀ ਜਿਹੜਾ ਉੱਠ ਕੇ ਤੁਹਾਨੂੰ ਹੀ ਫੜਿਆ? ਕਿ ਤੁਹਾਡੀ ਕੋਈ ਪਿੰਡ 'ਚ ਦੁਸ਼ਮਣੀ ਆ ਜਾਂ ਤੁਹਾਨੂੰ ਗਾਲਾਂ ਕੱਢ ਕੇ ਲੋਕ, ਤੁਸੀਂ ਕੰਟਰੋਵਰਸੀ ਨਹੀਂ ਕਰਦੇ, ਤੁਹਾਨੂੰ ਲੋਕ ਗਾਲਾਂ ਕੱਢਦੇ ਵੀ ਕੰਟਰੋਵਰਸੀ ਕਰਨ ਵੀ ਸਾਡੇ ਸੀ ਫੇਮ ਮਿਲੇ ਸਾਨੂੰ?
ਗੱਲ ਜਿਹੜੀ ਤੁਸੀਂ ਕਹੀ ਹੈ ਇਹ ਮੈਂ ਮੰਨਦਾ ਹਨਾ, ਮਤਲਬ ਉਹਨਾਂ ਨੂੰ ਸਿਰਫ ਇਹ ਗੱਲ ਦਾ ਅਫਸੋਸ ਆ, ਇਹੀ ਗੱਲ ਦਾ ਇਤਰਾਜ਼ਯੋਗ ਆ ਉਹਨਾਂ ਨੂੰ ਵੀ ਇਹ ਗਰੀਬ ਬੰਦੇ ਗੱਡੀ 'ਚ ਕਿਵੇਂ ਘੁੰਮਦੇ ਆ, ਨਜ਼ਾਰੇ ਕਿਵੇਂ ਲੈਂਦੇ ਆ, ਸੋਸ਼ਲ ਮੀਡੀਆ ਤੋਂ ਪੈਸੇ ਕਿਵੇਂ ਕਮਾਉਂਦੇ ਆ। ਜੇ ਅਸੀਂ 27-28 ਲੱਖ ਰੁਪਇਆ ਲਾ ਕੇ ਬਾਹਰ ਕੰਟਰੀ ਦੇ ਵਿੱਚ ਜਾਂਦੇ ਕੰਮ ਕਰਨ, ਫਿਰ ਚੰਗੇ ਸੀਗੇ, ਕਿਉਂਕਿ ਬਈ ਸਾਡੇ ਕੋਲ ਪੈਸਾ ਹੈ ਨਹੀਂ, ਅਸੀਂ ਕਿਵੇਂ ਜਾ ਸਕਦੇ ਹਾਂ? ਅਸੀਂ ਗਰੀਬ ਪਰਿਵਾਰਾਂ ਦੇ ਹੈਗੇ ਹਾਂ, ਅਸੀਂ ਕਿਵੇਂ ਜਾ ਵੜਾਂਗੇ? ਠੀਕ ਹੈ, ਅੱਜ ਮੈਨੂੰ ਇਹ ਤਕਲੀਫ ਹੋ ਰਹੀ ਹੈ, ਮੈਨੂੰ ਇਹ ਦੱਸੋ, ਜੇ ਅੱਜ ਮੈਂ ਘਰੇ ਬੈਠਾ ਬਾਹਰਲੇ ਡਾਲਰ ਛਾਪ ਰਿਹਾ ਤੇ ਲੋਕਾਂ ਨੂੰ ਕਿਉਂ ਜੈਲਸੀ ਹੁੰਦੀ ਹੈ? ਲੋਕ ਸੋਚਦੇ ਆ ਵੀ ਜਿੰਨੇ ਅਸੀਂ ਬਾਹਰ ਕਮਾਉਣੇ ਆ ਪੈਸੇ, ਉਹ ਇਹ ਘਰੇ ਬੈਠੇ ਹੀ ਕਮਾ ਰਿਹਾ। ਇਹੀ ਗੱਲ ਆ ਨਾ, ਗੱਲ ਤਾਂ ਇੱਥੋਂ ਆ ਨਾ ਵੀ ਸਾਡੇ ਪਰ ਮੁੰਡੇ ਤਾਂ ਬਾਹਰ ਧੱਕੇ ਖਾਂਦੇ ਫਿਰਦੇ ਆ, ਇਹ ਭੈਣ ਦੇ ਯਾਰ ਇੱਥੇ ਨਜ਼ਾਰੇ ਲਈ ਜਾਂਦੇ ਆ। ਤੇ ਦੂਜੀ ਗੱਲ ਹੋਰ ਦੱਸਾਂ ਮੈਂ, ਮੇਰੀ ਵੀਡੀਓ ਕੋਈ ਮਰਜ਼ੀ ਵੇਖ ਲਈ ਬਈ, ਜੇ ਪਰਿਵਾਰ 'ਚ ਬਹਿ ਕੇ ਨਾ ਵੇਖਣ ਯੋਗ ਹੋਈ ਤੇ ਮੇਰਾ ਨਾਂ ਤਾਂ ਨੀਵਾਂ ਕਰ ਦੀਂ। ਮੇਰਾ ਪਰਿਵਾਰ, ਮੈਨੂੰ ਵੀ ਪਤਾ ਮੇਰਾ ਪਰਿਵਾਰ ਆ, ਮੈਂ ਲੋਕਾਂ ਮੂਹਰੇ ਕਿਉਂ ਨੰਗੇਜ ਵਿਖਾਊਂਗਾ ਬਈ? ਇਹ ਕਹਿੰਦੇ ਵੀ ਇੱਕ ਕੁੜੀ ਘਰ ਵਾਲੀ ਵਿਖਾਓ, ਪੈਸੇ ਕਮਾਓ, ਨਹਾਉਂਦੀ ਘਰ ਵਾਲੀ, ਐਂ ਹੋ ਗਿਆ, ਫਲਾਨਾ ਧਮਕਾ ਹੋ ਗਿਆ। ਬਈ ਮੈਂ ਆਪਦੀ ਘਰ ਵਾਲੀ ਆ ਯਾਰ ਮੇਰੀ, ਜੇ ਮੈਂ ਗਲਤ ਵਿਖਾਈ ਹੋਈ ਤਾਂ ਕੁਛ ਮਰਜ਼ੀ ਕਰ ਲਿਓ। ਠੀਕ ਹੈ, ਇੱਕ ਚੀਜ਼ ਨੂੰ ਚੱਕ ਕੇ ਉਹ ਕਹਿ ਜਾਂਦੇ ਵੀ ਆਹ ਵੇਖੋ, ਆਹ ਵੇਖੋ, ਆਹ ਕੀ ਵਿਖਾਈ ਜਾਂਦਾ। ਬਈ ਯਾਰ ਉਹ ਚੀਜ਼ ਸਰੀਰ ਦਾ ਅੰਗ ਆ, ਜੇ ਆਪਾਂ ਉਹ ਚੀਜ਼ ਨੂੰ ਮੂਹਰੇ ਲਿਆ ਲਿਆ ਕੇ ਵਿਖਾਈ ਜਾਵਾਂਗੇ ਤੇ ਫਿਰ ਮਾੜੀ ਗੱਲ ਕਿਹਦੀ ਆ? ਠੀਕ ਹੈ, ਬਹੁਤ ਗਲਤ ਗੱਲ ਆ ਵੀ ਬਈ ਜਦੋਂ ਮੈਨੂੰ ਬੋਲਦੇ ਆ, ਠੀਕ ਹੈ, ਉਹ ਲੋਕ ਉਹਨਾਂ ਨੂੰ ਕਾਹਤੋਂ ਨਹੀਂ ਬੋਲਦੀ? ਆਹ ਗਾਣੇ 'ਚ ਕਿੰਨਾ ਗਲਤ ਕੁੜੀਆਂ ਗਾਣੇ ਗਾਈ ਜਾਂਦੀਆਂ ਹੈਂ, ਜੈਸਮੀਨ ਸੈਂਡਲਸ ਕਿੰਨਾ ਗੰਦ ਪਾਉਂਦੀ ਆ, ਅੱਧੀ ਨੰਗੀ ਹੋਈ ਰਹਿੰਦੀ ਆ। ਠੀਕ ਹੈ, ਹੋਰ ਬਹੁਤ ਹੈਗੀਆਂ ਜੋ ਕੁੜੀਆਂ, ਠੀਕ ਹੈ, ਗਾਣਿਆਂ ਦੇ ਵਿੱਚ ਲੱਚਰਤਾ ਵਿਖਾਉਂਦੀਆਂ ਹੈਂ, ਤੇ ਗਾਣੇ ਲੱਗ ਜਾਂਦੇ ਆ ਇਹ। ਤੇ ਬਈ ਉੱਥੇ ਕੌਣ ਬੋਲੂਗਾ? ਉੱਥੇ ਕਿਉਂ ਨਹੀਂ ਬੋਲਦੇ?
ਗੱਲ ਤਾਂ ਇਹਦੀ ਬਾਈ ਦੀ ਸਹੀ ਆ, ਜਿਹੜੀ ਉਹ ਜੈਸਮੀਨ ਸੈਂਡਲਸ ਆ, ਉਹ ਕਲਾਕਾਰ ਆ, ਉਹ ਜਦੋਂ ਵੀ ਕੋਈ ਗਾਣਾ ਕਰਦੀ ਆ, ਅੱਧੋਂ ਜ਼ਿਆਦਾ ਨੰਗੀ ਹੁੰਦੀ ਆ ਉਹ। ਤੇ ਉਹਨੂੰ ਉਹ ਕੀ ਆ, ਜੰਮੀ ਪਲੀ ਦਾ ਉਹ ਇੱਥੋਂ ਪੰਜਾਬ ਚੋਂ ਜਲੰਧਰ ਤੋਂ ਆ ਤੇ ਰਹਿੰਦੀ ਉਹ ਉੱਥੇ ਆ, USA ਆ, ਪਰ ਉਹਨੂੰ ਕੋਈ ਨਹੀਂ ਬੋਲਦਾ ਕਿਉਂਕਿ ਬਈ ਉਹ ਤਕੜੀ ਆ, ਪੈਸੇ ਵਾਲੀ ਆ। ਇਹਨੂੰ ਗਰੀਬ ਨੂੰ ਹਰ ਇੱਕ ਬੰਦੇ ਨੇ ਫੜ ਲੈਣਾ, ਬੋਲਦੇ ਆ। ਤੇ ਜਿਹੜੇ ਵੱਡੇ ਵੱਡੇ ਬਲੌਗਰ ਆ, ਜਿਹੜੇ ਬਾਈ ਆਪਦੀਆਂ ਜਨਾਨੀਆਂ ਤੋਂ ਸਟਾਰਟ ਕਰਦੇ ਆ, ਕਿੱਥੋਂ ਸਟਾਰਟ ਕਰਦੇ ਇਹ ਵੀ ਤੁਹਾਨੂੰ ਪਤਾ ਤੇ ਕਿੱਥੇ ਮੁਕਾਉਂਦੇ ਆ ਇਹ ਵੀ ਤੁਹਾਨੂੰ ਪਤਾ। ਪਰ ਤੁਹਾਨੂੰ ਇਹ ਚੀਜ਼ ਦਾ ਜ਼ਰੂਰ ਹੋਣਾ ਚਾਹੀਦਾ ਵੀ ਜਿਹੜੀ ਸਹੀ ਚੀਜ਼ ਆ, ਜੇ ਉਹਨੇ 15 ਮਿੰਟ ਦਾ ਬਲੌਗ ਪਾਇਆ, ਜੇ 15 ਮਿੰਟ 'ਚ ਬਾਈ ਇੱਕ ਅੱਧੀ ਚੀਜ਼ ਤੁਹਾਨੂੰ ਸਰੀਰ ਦਾ ਅੰਗ ਦਿਸ ਵੀ ਗਿਆ ਨਾ, ਇਕੱਲਾ ਉਹ ਕਲਿੱਪਾਂ ਕੱਟ ਕੇ ਨਾ ਪਾਇਆ ਕਰੋ, ਕਿਉਂਕਿ ਕਿਸੇ ਦੇ ਗਰੀਬੀ ਦਾ ਅੱਜ ਮਜ਼ਾਕ ਉੱਡ ਰਿਹਾ ਕਿਸੇ ਦਾ, ਕੁਛ ਵੀ ਆ। ਇਹ ਅੱਜ ਆਪਦੇ ਪਰਿਵਾਰ ਨਾਲ ਖੁਸ਼ ਆ, ਪੈਸੇ ਕਮਾ ਰਹੇ ਆ। ਬਾਈ ਇੱਕ ਚੀਜ਼ ਹੋਰ ਆ ਯਾਰ, ਜੇ ਤੁਹਾਨੂੰ ਜਿਹੜੇ ਬੰਦੇ ਬੋਲਦੇ ਆ ਨੈੱਟ ਤੇ, ਇਹ ਪਬਲਿਸਿਟੀ ਲਈ ਬੋਲਦੇ ਆ ਜਾਂ ਕੀ ਬੋਲਦੇ ਆ, ਉਹ ਤੁਸੀਂ ਉਹਨਾਂ ਨੂੰ ਜਵਾਬ ਦਿੰਦੇ ਆ ਕਿ ਕੀ ਆ?
ਪਬਲਿਸਿਟੀ ਲਈ ਬੋਲਦੇ ਆ ਬਈ, ਫੇਮ ਪਾਉਂਦੇ ਆ ਵੀ ਜਿਵੇਂ ਅਸੀਂ ਪੈਸਾ ਕਮਾ ਰਹੇ ਹਾਂ, ਸਾਨੂੰ ਬੋਲ ਕੇ ਰੁਪਈਏ ਬਣਦੇ ਆ। ਇਹ ਚੀਜ਼ ਅਕਸਰ ਚੱਲਦੀ ਆਈ ਆ, ਠੀਕ ਹੈ। ਜੇ ਬੰਦੇ ਸਾਡਾ ਬਈ ਨਾਂ ਚੱਲਦਾ, ਸਾਨੂੰ ਲੋਕ ਜਾਣਦੇ ਆ, ਅਸੀਂ ਵੀਡੀਓ ਪਾਉਣੇ, ਸਾਡੀ ਵੀਡੀਓ ਥੋੜ੍ਹੇ ਟਾਈਮਾਂ ਦੇ ਵਿੱਚ ਹਜ਼ਾਰਾਂ 'ਚ ਲੱਖਾਂ 'ਚ ਜਾਂਦੀ ਆ। ਇਹਨਾਂ ਨੂੰ ਇਹੀ ਆ ਵੀ ਬਸ ਜੇ ਅਸੀਂ ਪੈਸੇ ਕਮਾ ਰਹੇ ਹਾਂ ਤਾਂ ਬਈ ਲੋਕ ਸਾਡੇ ਤੋਂ ਪੈਸੇ ਕਮਾਉਣ, ਵੀ ਸਾਡੇ ਨਾਲ ਕਲੈਬ ਕਰਨ। ਸਾਨੂੰ ਬਥੇਰੇ ਬਈ ਮੈਨੂੰ ਮੈਸੇਜ ਕਰਦੇ ਆ ਵੀ ਬਈ ਵੀਡੀਓ ਵਧੀਆ ਬਣਾਉਂਦੇ ਹੋ। ਲੋਕ ਮੈਨੂੰ ਗਾਲਾਂ ਨਹੀਂ ਕੱਢਦੇ, ਕਈ ਕਈ ਗਾਲਾਂ ਚੰਗੇ ਵੀ ਬੋਲਦੇ ਆ, ਪਰ ਇੱਕ ਗੱਲ ਵੇਖੀ ਆ ਬਈ, ਲੋਕ ਜੇ ਗਾਲਾਂ ਕੱਢਣਗੇ ਤਾਂ ਸਮਝ ਲਓ ਵੀ ਅਸੀਂ ਤਰੱਕੀ ਕਰ ਰਹੇ ਹਾਂ। ਤੇ ਦੂਜੀ ਗੱਲ ਬਈ, ਗਾਲਾਂ ਕਿਉਂ ਕੱਢਣਗੇ ਮੈਨੂੰ? ਠੀਕ ਹੈ, ਜੇ ਮੈਂ ਨੰਗੇਜ ਵਿਖਾਉਂਦਾ ਫੇਰ ਹੀ ਆ, ਤੇ ਮੈਂ ਨੰਗੇਜ ਵਿਖਾ ਨਹੀਂ ਰਿਹਾ ਤੇ ਲੋਕਾਂ ਨੂੰ ਲੱਗ ਰਿਹਾ ਨੰਗੇਜ ਵਿਖਾ ਰਿਹਾ, ਫਿਰ ਸਾਡੀ ਵੀਡੀਓ ਨਾ ਵੇਖੋ। ਜੇ ਕਹਿੰਦੇ ਸਾਡੇ ਜਵਾਕ ਖਰਾਬ ਹੁੰਦੇ ਵੀ ਤੁਹਾਡੇ ਨਾਲ ਕਿ ਫਿਰ ਗਾਣੇ ਵੀ ਕਿਉਂ ਸੁਣਦੇ ਹੋ ਬਈ? ਆਪਦੇ ਜਵਾਕ ਨੂੰ ਪਹਿਲੀ ਗੱਲ ਤਾਂ 18 ਸਾਲ ਦੀ ਉਮਰ ਤੱਕ ਫੋਨ ਹੀ ਨਾ ਦਿਓ। ਉਹਨੂੰ ਪਹਿਲਾਂ ਪੜ੍ਹਾਓ ਲਿਖਾਓ, ਕੁਛ ਬਣਾਓ, ਫੇਰ ਪੈਸੇ ਫੋਨ ਦਿਓ ਉਹਨੂੰ, ਜਾਂ ਤਾਂ ਉਹਨੂੰ ਫੋਨ ਹੀ ਨਾ ਦਿਓ। ਜੇ ਜਵਾਕਾਂ ਨੂੰ ਤਾਂ ਤੁਸੀਂ ਆਪ ਵਿਗਾੜਦੇ ਹੋ ਤੇ ਸਾਡਾ ਨਾਂ ਲਾਉਂਦੇ ਹੋ। ਜੇ ਮੇਰੀ ਘਰ ਜਮਾਂ ਆਹ ਸਹੀ ਹੈ ਕੰਮ, ਠੀਕ ਹੈ। ਜੇ ਅੱਜ ਮੇਰੇ ਘਰ ਦੇ ਪਰਿਵਾਰ ਦੇ ਪੈਸੇ ਕਮਾਉਂਦੇ, ਮੇਰੀ ਘਰ ਵਾਲੀ ਤੁਸੀਂ ਇਹ ਦੱਸੋ, ਸਲਵਾਰ ਕਮੀਜ਼ ਤੋਂ ਬਗੈਰ ਕਦੇ ਵੀਡੀਓ ਬਣਾਈ ਅਸੀਂ? ਨਹੀਂ ਬਣਾਈ। ਠੀਕ ਹੈ। ਜੇ ਮੈਂ ਆਪਦੀ ਘਰ ਵਾਲੀ ਨੂੰ ਛੋਟੇ ਕੱਪੜੇ ਪਵਾਵਾਂ, ਧੁੰਨੀ ਵਿਖਾਵਾਂ, ਠੀਕ ਹੈ, ਜਾਂ ਕੱਪੜੇ ਵਿਖਾਵਾਂ, ਨਿੱਕਰ ਪਵਾਵਾਂ, ਫੇਰ ਤਾਂ ਮੈਂ ਗਲਤ ਮੰਨਾਂ। ਮੇਰੀ ਘਰ ਵਾਲੀ ਦੇ ਸਲਵਾਰ ਕਮੀਜ਼ ਪਾਈ ਤੇ ਉਹ ਚੀਜ਼ ਲੋਕਾਂ ਨੂੰ ਕਿਉਂ ਨਹੀਂ ਦਿਖਦੀ ਵੀ ਲੋਕਾਂ ਵੀ ਸਲਵਾਰ ਕਮੀਜ਼ ਪਾਇਆ ਕਰੋ? ਹੈਂ, ਲੋਕ ਜਿਨ੍ਹਾਂ ਦੀ ਜਿਹੜੇ ਕਹਿੰਦੇ ਆ ਬਾਹਲੇ ਸਿਆਣੇ ਬਣਦੇ ਆ, ਉਹਨਾਂ ਦੀ ਕੁੜੀਆਂ ਪੜ੍ਹਨ ਜਾਂਦੀਆਂ, ਜੀਨ ਟੌਪ ਪਾ ਕੇ ਜਾਂਦੀਆਂ, ਪਾ ਕੇ ਜਾਂਦੀਆਂ ਕਿ ਨਹੀਂ ਜਾਂਦੀਆਂ? ਤੇ ਫਿਰ ਸਾਨੂੰ ਕਿਵੇਂ ਕਹਿ ਸਕਦੇ ਹੋ ਗਲਤ? ਤੁਸੀਂ ਵੀ ਗਲਤ ਹੋ। ਤੁਹਾਡੇ ਘਰੇ ਗਾਣੇ ਚੱਲਦੇ ਆ, ਤੁਸੀਂ ਡੀਜੇ ਹੁੰਦੇ ਆ, ਫਿਲਮਾਂ ਚੱਲਦੀਆਂ ਤੁਹਾਡੇ ਘਰੇ। ਤੁਹਾਡੇ ਜਦੋਂ ਵਿਆਹ ਹੁੰਦਾ, ਗਾਣੇ ਕਿਹੜੇ ਚੱਲਦੇ ਹੁੰਦੇ ਆ? ਲੱਕ ਤੇਰਾ ਹਿੱਲੇ, ਅੱਖ ਮਾਰੀ ਤੈਨੂੰ ਮੈਂ, ਤੂੰ ਪੱਟ ਲਿਆ ਚੋਬਰ ਨੀ, ਇਹੋ ਜਿਹੇ ਗਾਣੇ ਚੱਲਦੇ ਤੇ ਉਦੋਂ ਨਹੀਂ ਇਫੈਕਟ ਪੈਂਦਾ ਤੁਹਾਡੇ ਜਵਾਕਾਂ ਤੇ? ਉਦੋਂ ਨਹੀਂ ਲੱਚਰਤਾ ਫੈਲਦੀ? ਅੱਜ ਤੁਸੀਂ ਸਾਨੂੰ ਕਹਿ ਰਹੇ ਹੋ ਵੀ ਵੀਡੀਓ ਪਾਉਣੇ ਤੁਸੀਂ ਗਲਤ, ਅਸੀਂ ਸ਼ਬਦ ਦੱਸੋ ਕਿਹੜਾ ਗਲਤ ਬੋਲਿਆ, ਲੱਚਰਤਾ ਦੱਸੋ ਕਿਹੜੀ, ਨਸ਼ਾ ਕਿਹੜਾ ਪ੍ਰਮੋਟ ਕੀਤਾ ਦੱਸੋ, ਨੰਗੇਜ ਕਿਹੜਾ ਵਿਖਾਇਆ ਦੱਸੋ। ਜੇ ਅੱਜ ਆਪਦੇ ਮਾੜਾ ਮੋਟਾ ਆਪਦੇ ਬਾਰੇ ਵੀ ਸੋਚਣਾ, ਤੁਸੀਂ ਕਿੰਨੇ ਕੁ ਚੰਗੇ ਹੋ? ਤੁਸੀਂ ਕਿੰਨੇ ਕੁ ਚੰਗੇ ਹੋ? ਤੁਸੀਂ ਇਨਸਾਨ ਦੇ ਪੁੱਤ ਹੋ, ਤੁਹਾਡੇ 'ਚ ਕਾਮ ਵਾਸਨਾ ਹੈ ਨਹੀਂ? ਤੁਸੀਂ ਜਦੋਂ ਬਾਹਰ ਜਾਂਦੇ ਹੋ ਤੇ ਤੁਹਾਡੀ ਨਿਗਾਹ ਨਹੀਂ ਗਲਤ ਹੁੰਦੀ? ਤੁਸੀਂ ਕਿਹੜੀਆਂ ਕੁੜੀਆਂ ਵੇਖਦੇ ਹੁੰਦੇ ਹੋ? ਹਰ ਇੱਕ ਕੁੜੀ ਨੂੰ ਸਕੈਨ ਕਰ ਦਿੰਦੇ ਹੋ। ਅਸੀਂ ਵੀ ਅਕਸਰ ਮੁੰਡੇ ਹਾਂ, ਸਾਨੂੰ ਨਹੀਂ ਪਤਾ ਵੀ ਬਾਹਰ ਕੀ ਕਰਦੇ ਲੋਕ। 100 ਚੋਂ 99% ਲੋਕ ਖਰਾਬ ਆ। ਉਹਨਾਂ ਨੂੰ 100 ਚੋਂ 99% ਕੁੜੀਆਂ ਵੀ ਖਰਾਬ ਆ, 1% ਹੀ ਆ ਸਹੀ। ਤੇ ਸਾਡੀਆਂ ਘਰ ਵਾਲੀਆਂ ਨੂੰ ਕਿਵੇਂ ਤੁਸੀਂ ਮਾੜਾ ਕਹਿ ਦੋਗੇ ਵੀ ਸਾਡੇ ਕਰਕੇ ਕਿਵੇਂ ਪ੍ਰਭਾਵ ਪੈ ਜਾਊਗਾ? ਫਿਲਮਾਂ ਵੇਖਦੇ ਹੋ ਤੁਸੀਂ, ਨਵੇਂ ਤੋਂ ਨਵੀਂ ਫਿਲਮ ਆਉਂਦੀ ਆ, ਗੇਮ ਚਲਾਉਣ ਦੇ ਨੇ ਫੋਨ ਦੇ ਉੱਤੇ ਪੋਰਨ ਸਿਟੀ, ਪੋਰਨ ਵੀਡੀਓ ਆ ਜਾਂਦੀਆਂ। ਤੁਸੀਂ ਕਿਵੇਂ ਕਹਿ ਸਕਦੇ ਹੋ ਸਾਡੇ ਕਰਕੇ ਖਰਾਬ ਹੋ ਰਿਹਾ ਜਵਾਕ ਤੁਹਾਡੇ?
ਅਸੀਂ ਤਾਂ ਆਪਦਾ ਪੈਸਾ ਕਮਾ ਰਹੇ ਹਾਂ, ਨਾ ਵੇਖੋ ਸਾਨੂੰ, ਨਾ ਵੇਖੋ। ਅਸੀਂ ਕਿਹੜੇ ਕਹਿੰਦੇ ਆ ਵੀ ਤੁਸੀਂ ਵੇਖਣ ਨੂੰ ਵੇਖੋ। ਅਸੀਂ ਤਾਂ ਆਪਦੀ ਘਰ ਵਾਲੀ ਵਿਖਾਵਾਂਗੇ, ਸਾਡਾ ਪਰਿਵਾਰ ਅਸੀਂ ਵਿਖਾਵਾਂਗੇ, ਤੁਸੀਂ ਵੇਖਣਾ ਵੇਖੋ, ਨਹੀਂ ਵੇਖਣਾ ਨਾ ਵੇਖੋ।
ਹੁਣ ਜਿਹੜੇ ਮੰਨ ਕੇ ਚੱਲ ਇਹ ਬਲੌਗ ਤੁਸੀਂ ਬਣਾਉਣੇ ਆ ਜਾਂ ਕੋਈ ਹੋਰ ਤੁਹਾਡੇ ਤੇ ਬੰਦੇ ਇਹ ਲਾ ਰਹੇ ਆ ਹਨਾ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਆ? ਤੇ ਜਾਂ ਜਿਹੜੇ
ਬਸ ਮੈਂ ਇਹੀ ਕਹਿਣਾ ਚਾਹਣਾ ਵੀ ਕਰੀ ਚੱਲੋ, ਮੱਚੀ ਚੱਲੋ, ਸੜੀ ਚੱਲੋ, ਸਾਨੂੰ ਕੋਈ ਪਰਵਾਹ ਨਹੀਂ। ਨਾ ਅਸੀਂ ਤੁਹਾਡੇ 'ਚ ਆਈਏ, ਨਾ ਸਾਨੂੰ ਬੁਲਾਈਏ, ਕੁਛ ਮਰਜ਼ੀ ਕਰੋ, ਕੁਛ ਮਰਜ਼ੀ ਨਾ ਕਰੋ।
ਠੀਕ ਹੈ ਫਿਰ ਤਾਂ।
ਧੰਨਵਾਦ ਬਈ।
ਬਾਈ ਦੀ ਨਾ ਜਿਹੜੀ ਗੱਲਬਾਤ ਹੋਈ ਵੀ ਇਹ ਕਹਿੰਦਾ ਵੀ ਮੈਂ ਤਾਂ ਬਲੌਗ ਬਣਾਉਣਾ, ਮੇਰਾ ਕੋਈ ਨਗੇਜ ਨਹੀਂ ਹੁੰਦਾ, ਮੇਰੀ ਕੋਈ ਗਲਤ ਫਲਤ ਵੀਡੀਓ ਨਹੀਂ ਹੁੰਦੀ, ਮੈਂ ਕੋਈ ਵਲਗੈਰਟੀ ਨਹੀਂ, ਕੋਈ ਸ਼ਬਦ ਨਹੀਂ ਬੋਲਦਾ ਗਲਤ, ਨਾ ਮੈਂ ਕੁਝ ਹੋਰ ਇਹੋ ਜਿਹੀ ਬੋਲਦਾ। ਮੇਰੀ ਵਧੀਆ ਵੀਡੀਓ ਹੁੰਦੀ ਹੈ, ਸਾਫ਼ ਸੁਥਰੀ ਵੀਡੀਓ ਹੁੰਦੀ ਆ। ਪਰ ਮੇਰੀ ਕਹਿੰਦਾ ਗਰੀਬੀ ਇਹਨਾਂ ਤੋਂ ਜਰੀ ਨਹੀਂ ਗਈ। ਜੇ ਮੈਂ ਚੰਗੀ ਗੱਡੀ ਲਿਆਂਦੀ ਜਾਂ ਮੈਂ ਚੰਗਾ ਘਰ ਪਾਲਿਆ ਤੇ ਕਹਿੰਦਾ ਬਈ ਸਾਡੇ ਪਿੰਡ ਦੇ ਲੋਕ ਵੀ ਸਾੜਾ ਕਰਨ ਲੱਗ ਗਏ ਤੇ ਜਿਹੜੇ ਲੋਕ ਮੈਨੂੰ ਊਂ ਜਾਣਦੇ ਕਰਦੇ ਸੀ ਉਹ ਵੀ ਸਾੜਾ ਕਰਨ ਲੱਗ ਗਏ। ਹੁਣ ਕੀ ਹੋਇਆ ਬਾਈ, ਜਦੋਂ ਉਹ ਕਹਿੰਦਾ ਵੀ ਮੈਂ ਸਾਰਾ ਕੁਝ ਕੀਤਾ, ਮੈਨੂੰ ਬੰਦੇ ਪਿੰਡਾਂ 'ਚ ਪੰਚਾਇਤਾਂ ਸੱਦਣ ਲੱਗ ਗਏ, ਮੇਰੇ ਨਾਲ ਇਹ ਕਰਨ ਲੱਗ ਗਏ, ਮੇਰੇ ਨਾਲ ਉਹ ਕਰਨ ਲੱਗ ਗਏ। ਉਸ ਤੋਂ ਬਾਅਦ ਕੀ ਹੋਇਆ, ਇਹ ਕਹਿੰਦੇ ਵੀ ਆਏ ਆ ਉਹ ਆ। ਪਰ ਜਿਹੜੇ ਬੰਦੇ ਅੱਜ ਆਪਾਂ ਕਹਿੰਦੇ ਤਕੜੇ ਆ ਥੋੜ੍ਹੇ, ਜਿਹੜੇ ਚੰਗੇ ਰੁਪਈਏ ਕਮਾ ਰਹੇ ਆ, ਜਿਹੜੇ ਬੰਦੇ ਸਾਲ ਦਾ ਕਰੋੜ ਕਰੋੜ ਰੁਪਈਆ, 2-2 ਕਰੋੜ ਰੁਪਈਆ ਕਮਾਉਂਦੇ, ਜਿਨ੍ਹਾਂ ਕੋਲੇ ਪੈਸੇ ਆ, ਉਹਨਾਂ ਨੂੰ ਪਤਾ ਵੀ ਉਹਨਾਂ ਤੋਂ ਡਰਦਿਆਂ ਨੂੰ ਇਹ ਹੱਥ ਨਹੀਂ ਪਾਉਂਦੇ। ਕਿਉਂ ਨਹੀਂ ਪਾਉਂਦੇ? ਵੀ ਬਾਈ ਅੱਜ ਕੱਲ੍ਹ ਸਾਰਾ ਕੁਝ ਪਾਸੇ ਪੈਸਾ ਚੱਲਦਾ, ਮੁੜ ਕੇ ਸਾਡੀ ਹੀ ਰੇਲ ਬਣਾਉਣਗੇ। ਕੀ ਆ, ਆਪਦੀਆਂ ਨੂੰਹਾਂ ਵੀ ਲਈ ਫਿਰਦੇ ਆ, ਉਹਨਾਂ ਦੇ ਵੀ ਅੰਗ ਸਰੀਰ ਦੇ ਦਿਖਾਉਂਦੇ ਫਿਰਦੇ ਆ, ਚਿੱਤੜਾਂ ਤੋਂ ਸਟਾਰਟ ਕਰ ਲੈਂਦੇ ਆ, ਤਾਂ ਤੱਕ ਹੀ ਦਿਖਾਉਂਦੇ ਆ। ਉਦੋਂ ਬਾਅਦ ਆਪਦੀਆਂ ਧੀਆਂ ਨੂੰ ਵੀ ਲਈ ਫਿਰਦੇ ਆ, ਆਪਦੀ ਘਰ ਵਾਲੀ ਨੂੰ ਵੀ ਲਈ ਫਿਰਦੇ ਆ, ਜਿਹੜੀ 50-55 ਸਾਲ ਦੀ ਜਨਾਨੀ ਆ, ਠੀਕ ਆ। ਉਦੋਂ ਬਾਅਦ ਜਿਹੜੇ ਬਜ਼ੁਰਗ ਹੋਏ ਫਿਰਦੇ ਆ, ਉਹ ਲਈ ਫਿਰਦੇ ਆ। ਫਿਰ ਬਾਂਹ ਪਈ ਇੰਨੇ ਬਲੌਗਰ ਆ ਜਿਹੜੇ ਆਪਦੀਆਂ ਘਰ ਵਾਲਿਆਂ ਦੀਆਂ ਇਹੋ ਇਹੋ ਜਿਹੀਆਂ ਚੀਜ਼ਾਂ ਦਿਖਾਉਂਦੇ ਆ ਵੀ ਜਿਹੜੇ ਆਪਾਂ ਵੇਖ ਨਹੀਂ ਸਕਦੇ, ਉਹਨਾਂ ਨੂੰ ਨਹੀਂ ਬੋਲਦੇ ਕੋਈ ਵੀ, ਕਿਉਂਕਿ ਬਾਈ ਉਹ ਤਕੜੇ ਘਰੋਂ ਆ ਜਾਂ ਉਹ ਸਾਡੀ ਵੀ ਬੂਥ ਨਾ ਲਵਾ ਦੇਣ, ਜਾਂ ਉਹ ਚਾਰ ਪੰਜ ਕੀ ਆ ਬੰਦੇ ਜਿਹੜੇ ਰੋਸਟ ਕਰਦੇ, ਉਹਨਾਂ ਨੂੰ ਨਹੀਂ ਕੋਈ ਹੋਰ ਕੋਈ ਨਹੀਂ ਬੋਲਦਾ। ਇਹਨਾਂ ਨੂੰ ਚੱਕ ਕੇ ਹਰ ਇੱਕ ਹੀ ਮਗਰ ਪੈ ਜਾਂਦਾ। ਇਹਨਾਂ ਨੇ ਕੀ ਮਾੜਾ ਦਿਖਾਤਾ? ਇਹ ਆਪਦਾ ਬਈ ਮਨੋਰੰਜਨ ਕਰਦੇ ਆ ਆਪਦੇ ਘਰੇ, ਉਹੀ ਗੱਲਾਂ ਜਿਹੜੀਆਂ ਨਾਰਮਲ ਆਪਣੇ ਘਰੇ ਹੁੰਦੀਆਂ, ਉਹੀ ਗੱਲਾਂ ਕਰਦੇ ਆ। ਤੇ ਇਹ ਕਹਿੰਦੇ ਸਾਡੇ ਜਵਾਕ ਵਿਗੜਦਾ। ਬਈ ਜਵਾਕ ਤਾਂ ਜਦੋਂ ਤੁਸੀਂ ਫੋਨ ਫੜਾ ਦਿੰਦੇ ਨਾ, ਜਵਾਕ ਤਾਂ ਉਸ ਦਿਨ ਤੋਂ ਹੀ ਵਿਗੜਦੇ ਆ, ਕਿਉਂਕਿ ਜਵਾਕ ਉਹਦੇ ਆਦੀ ਹੋ ਜਾਂਦੇ ਆ। ਆਦੀ ਦਾ ਮਤਲਬ ਉਹ ਐਡਿਕਟਡ ਹੋ ਜਾਂਦੇ ਵੀ ਅਸੀਂ ਫੋਨ ਤੋਂ ਬਿਨਾਂ ਅਸੀਂ ਮਿੰਟ ਨਹੀਂ ਬਹਿ ਸਕਦੇ। ਬੁੜੀਆਂ ਦੀ ਬਹੁਤ ਵੱਡੀ ਗਲਤੀ ਹੈ, ਜਦੋਂ ਉਹਨਾਂ ਨੇ ਕੰਮ ਕਰਨਾ ਹੁੰਦਾ, ਕੁਛ ਵੀ ਕਰਨਾ ਹੁੰਦਾ, ਉਹ ਚੱਕ ਕੇ ਫੋਨ ਜਵਾਕ ਨੂੰ ਫੜਾ ਕੇ ਕਹਿ ਦੇਗਾ ਵੀ ਤੂੰ ਆਹ ਵੇਖ ਤੇ ਮੈਂ ਐਂ ਕਰਦਾ। ਉਸ ਤੋਂ ਬਾਅਦ ਕੀ ਗੱਲਬਾਤ ਹੁੰਦੀ ਹੈ ਬਈ, ਇੱਕ ਜਨਾਨੀ ਨੇ ਪਿਛਲੇ ਸਾਲ ਇੱਕ ਵੀਡੀਓ ਪਾਈ ਸੀਗੀ, ਕਹਿੰਦੀ ਹੈ ਕਿ ਵੀ ਮੈਂ ਆਪਦੇ ਜਵਾਕ ਨੂੰ ਫੋਨ ਫੜਾਇਆ, ਕਹਿੰਦੀ ਵੀ ਆਨਲਾਈਨ ਕਲਾਸਾਂ ਨਹੀਂ ਲੱਗਣੀਆਂ ਚਾਹੀਦੀਆਂ। ਕਹਿੰਦੀ ਮੈਂ ਆਪਦੇ ਜਵਾਕ ਨੂੰ ਫੋਨ ਫੜਾਇਆ, ਉਹ ਆਨਲਾਈਨ ਕਲਾਸ ਲਾ ਰਿਹਾ ਸੀ। ਕਹਿੰਦੀ ਜਦੋਂ ਮੈਂ ਘੰਟੇ ਡੇਢ ਘੰਟੇ ਬਾਅਦ ਫੋਨ ਫੜਿਆ ਤੇ ਮੈਂ ਉਹਦੀ ਹਿਸਟਰੀ ਚੈੱਕ ਕੀਤੀ, ਉਹਦੀ ਪੋਰਨ ਸਾਈਟ ਤੇ ਸਰਚਾਂ ਮਾਰੀਆਂ ਹੋਈਆਂ ਸੀਗੀਆਂ, ਬਲੂ ਫਿਲਮਾਂ ਦੀਆਂ, ਪੋਰਨ ਦੀਆਂ। ਤੇ ਪਰ ਉਹ ਉਸ ਤੋਂ ਬਾਅਦ ਉਹਨੇ ਇਹ ਗੱਲ ਕਹਿਤੀ ਸੀਗੀ ਜਾ ਕੇ ਸਕੂਲ 'ਚ ਵਿੱਚ ਟੀਚਰਾਂ ਨੂੰ ਵੀ ਮੈਂ ਆਪਦੇ ਜਵਾਕ ਨੂੰ ਆਨਲਾਈਨ ਕਲਾਸ ਨਹੀਂ ਲਵਾਉਂਦੀ, ਭਲਾ ਮੇਰਾ ਜਵਾਕ ਪੜ੍ਹੇ ਨਾ ਪੜ੍ਹੇ, ਮੈਂ ਆਪੇ ਪੜ੍ਹਾ ਦੂੰਗੀ, ਪਰ ਮੈਂ ਅੱਜ ਤੋਂ ਬਾਅਦ ਮੈਂ ਆਨਲਾਈਨ ਕਲਾਸ ਨਹੀਂ ਲਾਉਣੀ। ਪਰ ਉਹ ਟੀਚਰ ਪੁੱਛ ਰਹੇ ਸੀ ਕਿਉਂ, ਉਹਨਾਂ ਨੇ ਦਿਖਾਇਆ ਸਾਰਾ ਕੁਛ, ਆਹ ਦੇਖੋ। ਕਹਿੰਦੀ ਜੇ ਮੇਰਾ ਬੱਚਾ ਇਹ ਚੀਜ਼ਾਂ ਮਾਰ ਰਿਹਾ ਨਾ ਸਰਚਾਂ, ਤੇ ਮਾਰਦੇ ਦੂਜੇ ਵੀ ਹੋਣਗੇ। ਮੈਂ ਪੜ੍ਹੀ ਲਿਖੀ ਸੀ, ਮੈਂ ਸਰਚ ਕਰ ਲਈ ਜਾਂ ਵੇਖ ਲਿਆ, ਮੈਂ ਉਹ ਕਰ ਲਈ ਗੌਰ। ਤੇ ਪਰ ਜਿਹੜੇ ਕਈ ਵਾਰੀ ਮਾਪੇ ਅਨਪੜ੍ਹ ਹੁੰਦੇ ਆ ਤੇ ਜਵਾਕਾਂ ਨੂੰ ਪੜ੍ਹਾਉਂਦੇ ਹੁੰਦੇ ਆ, ਉਹਨਾਂ ਨੂੰ ਨਹੀਂ ਪਤਾ ਲੱਗਦਾ। ਆਪਣਾ ਸਭ ਤੋਂ ਵੱਡੀ ਗਲਤੀ ਤਾਂ ਇਹ ਹੈ ਵੀ ਜਿਹੜੇ ਆਪਾਂ 18 ਸਾਲ ਤੋਂ ਪਹਿਲਾਂ ਬੱਚੇ ਨੂੰ ਪਹਿਲੀ ਗੱਲ ਤਾਂ ਫੋਨ ਨਾ ਲੈ ਕੇ ਦਿਓ।
ਤੇ ਜੇ ਲੈ ਕੇ ਵੀ ਦਿੰਦੇ ਆ, ਫਿਰ ਉਹਦੇ ਵਿੱਚ ਚੀਜ਼ਾਂ ਚੈੱਕ ਕਰਿਆ ਕਰੋ ਵੀ ਇਹ ਕੀ ਕਰ ਰਿਹਾ, ਕੀ ਇਹਦੀ ਗਲਤੀ ਆ, ਕੀ ਇਹਨੂੰ ਉਹ ਆ, ਉਹਨੂੰ ਸਮਝਾਓ। ਇਹ ਕਹਿੰਦਾ ਮੇਰੇ ਬਲੌਗ ਨਾਲ ਕੋਈ ਜਵਾਕ ਵਿਗੜਦਾ ਨਹੀਂ, ਕੁਛ ਨਹੀਂ ਹੁੰਦਾ, ਪਰ ਗਾਣੇ ਵਿਗਾੜਦੇ ਆ, ਫਿਲਮਾਂ ਵਿਗਾੜਦੀਆਂ, ਜਿਹੜੇ ਚਿੱਟਾ ਪ੍ਰਮੋਟ ਕਰਦੇ ਆ, ਨਸ਼ਾ ਪ੍ਰਮੋਟ ਕਰਦੇ ਆ ਜਾਂ ਕੋਈ ਹੋਰ ਇਹੋ ਜਿਹੀਆਂ ਗੱਲਾਂ ਬਾਤਾਂ ਪ੍ਰਮੋਟ ਕਰਦੇ ਆ, ਉਹ ਚੀਜ਼ਾਂ ਹੁੰਦੀਆਂ। ਪਰ ਅਸੀਂ ਕੋਈ ਇਹੋ ਜਿਹਾ ਮਾੜਾ ਚੰਗਾ ਸ਼ਬਦ ਨਹੀਂ ਬੋਲਦੇ, ਵਧੀਆ ਪਰਿਵਾਰਕ ਵੀਡੀਓ ਬਣਾਉਂਦੇ ਆ। ਸਾਨੂੰ ਨਾ ਤੰਗ ਕੀਤਾ ਜਾਵੇ, ਸਾਨੂੰ ਚਾਰ ਪੈਸੇ ਬਣਾ ਲੈਣ ਦਿਓ, ਕਿਉਂਕਿ ਇੰਨੇ ਪੜ੍ਹੇ ਲਿਖੇ ਸੀ, ਸਾਨੂੰ ਨੌਕਰੀ ਨਹੀਂ ਮਿਲੀ, ਚੱਲ ਸਾਡਾ ਕੰਮ ਚੱਲ ਪਿਆ। ਬਾਈ ਨੈੱਟ ਨੇ ਬਹੁਤ ਘਰਾਂ ਦੀ ਗਰੀਬੀ ਚੱਕੀ ਆ, ਬਹੁਤ ਘਰਾਂ ਦੀ ਗਰੀਬੀ ਚੱਕੀ ਆ। ਕੋਈ ਬਲੌਗਰ ਬਣ ਗਏ, ਕੋਈ ਆਹ ਬਣ ਗਏ, ਵੀਡੀਓ ਬਣਾਉਣ ਲੱਗ ਗਏ, ਕੋਈ ਆਪਦੇ ਸੀਰੀਜ਼ਾਂ ਬਣਾਉਣ ਲੱਗ ਗਏ, ਕੋਈ ਕਿਵੇਂ ਆ। ਜਿਨ੍ਹਾਂ ਦੇ ਕਿਸੇ ਪਾਸੇ ਨਹੀਂ ਹੱਥ ਅੜਦਾ ਸੀ, ਉਹਨਾਂ ਨੇ ਇਹ ਕੰਮ ਕਰ ਲਏ ਤੇ ਉਹਨਾਂ ਨੇ ਆਪਦੀ ਗਰੀਬੀ ਚੱਕ ਲਈ, ਗਰੀਬੀ ਦੂਰ ਕਰਤੀ। ਪਰ ਕਈ ਬੰਦਿਆਂ ਤੋਂ ਜਰੀ ਨਹੀਂ ਜਾਂਦੀ, ਪਿੰਡ ਵਾਲਿਆਂ ਤੋਂ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਆ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਲਈ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਰੱਖਿਆ ਕਰੋ, ਪੁੱਠੇ ਪਾਸੇ ਨਾ ਲੈ ਕੇ ਜਾਇਆ ਕਰੋ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ ਗੁਰੀ ਸਿੱਧੂ, ਧੰਨਵਾਦ।